ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। Welcome ਕਰਦੇ ਆ Jass Salina vlog channel ਤੇ। ਤੇ ਮਿਲੋ ਮੇਰੇ ਨਿੱਕੇ ਜਿਹੇ ਪੁੱਤ ਨੂੰ। ਰੈਡੀ ਹੋ ਗਿਆ ਪੁੱਤ ਸਕੂਲੇ ਜਾਣ ਨੂੰ, ਖਾਣਾ ਖਾ ਰਿਹਾ ਹੈ। ਤੇ ਅੱਜ ਪਹਿਲੀ ਵਾਰ ਐਸ਼ ਨੇ ਰਿਬਨ ਪਾ ਕੇ ਜਾਣੀ ਆ। ਜ਼ਰੂਰੀ ਕਰਤੇ ਮੈਡਮ ਨੇ ਲਿਖ ਕੇ ਭੇਜਿਆ ਵੀ ਇਹ ਗੁੱਤ 'ਚ ਰਿਬਨ ਜ਼ਰੂਰ ਪਾਇਆ ਕਰੋ। ਤੇ ਪਹਿਲਾਂ ਐਸ਼ ਦੇ ਪਾਏ ਹੁੰਦੇ ਸੈਂਡਲ, ਕਿਉਂਕਿ ਯਾਰ ਗਰਮੀ ਬਹੁਤ ਜ਼ਿਆਦੀ ਆ। ਆ ਵੀ ਆਹ ਸੈਂਡਲ ਪਾਏ ਹੁੰਦੇ ਸੀ ਬਲੈਕ, ਪਰ ਟੀਚਰ ਨੇ ਲਿਖ ਕੇ ਭੇਜਿਆ ਕਿ ਬੂਟ ਜ਼ਰੂਰੀ ਹੈ ਜੀ, ਆਹ ਵਾਲੇ ਬੂਟ ਪਾਉਣੇ ਆ, ਇਹਨਾਂ ਵਿੱਚ ਨਹੀਂ ਲੱਗਦੀ ਹਵਾ। ਹੁਣ ਐਸ਼ ਦੀ ਅੱਜ ਲੱਗਣੀ ਆ ਵਾਟ, ਐਸ਼ ਹੈ ਵੀ ਐਸ਼ ਦੀ ਵਾਟ ਲੱਗਣੀ ਆ ਅੱਜ ਪੂਰੀ ਗਰਮੀ ਦੇ ਨਾਲ। ਹੁਣ ਭਿੱਜੀ ਆਊਗੀ, ਪਹਿਲਾਂ ਹੀ ਭਿੱਜੀ ਆਉਂਦੀ ਹੋਊਗੀ, ਇਹਨਾਂ ਵਿੱਚ ਹਵਾ ਬਿਲਕੁਲ ਨਹੀਂ ਲੱਗਦੀ। ਤੇ ਵੈਨ ਦੇ ਵਿੱਚ ਬੱਚਿਆਂ ਨੂੰ ਬਹੁਤ ਔਖਾ ਹੋ ਜਾਂਦਾ ਨਾ। ਕਲਾਸ ਵਿੱਚ ਤਾਂ ਫਿਰ ਵੀ ਹਜੇ ਪੱਖੇ ਵਗੈਰਾ ਚੱਲਦੇ ਹੁੰਦੇ ਨੇ, ਵੈਨ ਦੇ ਵਿੱਚ ਬੱਚੇ ਜ਼ਿਆਦੇ ਹੁੰਦੇ ਨੇ, ਉੱਥੇ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਵਿਚਾਰੇ ਨੇ 1 ਘੰਟਾ ਵੇਟ
ਤੇ ਆ ਪ੍ਰੀਤੂ ਦਾ ਇਸ ਵੇਲੇ ਆਹ ਹਾਲ ਹੁੰਦਾ ਇਹਨੂੰ ਤਿਆਰ ਕਰਨ ਦੇ ਵਿੱਚ, ਤੇ ਵਾਲ ਬੂਲ ਖਿਲਰੇ ਪਏ ਆ। ਲੈ ਫਿਰ ਚੱਕ ਲਏ ਹਥਿਆਰ। ਅਸੀਂ ਤਾਂ ਬਹੁਤ ਐਸ਼ ਦਾ ਹੀ ਬਹੁਤ ਫੇਵਰ ਕੀਤਾ, ਐਸ਼ ਨੂੰ ਬਹੁਤ ਬਚਾਇਆ ਜਿੰਨੀ ਜੋਗੇ ਸੀਗੇ। ਅਸੀਂ ਇਹਦੇ ਸੈਂਡਲ ਪਾ ਕੇ ਭੇਜੇ ਆ, ਪਰ ਹੁਣ ਮੈਡਮ ਕਹਿੰਦੇ ਵੀ ਤੁਸੀਂ ਪਾਇਆ ਕਰੋ। ਤੇ ਹੁਣ ਵੇਖੋ ਓਏ, ਹੁਣ ਫਿਰ ਅੱਜ ਤਾਂ ਗਰਮੀ ਆਊਗੀ ਮੇਰੀ ਬੂਗੜੀ ਨੂੰ। ਓਏ ਵਿਗੜੋ। ਹਾਂ ਚੱਲ ਕਮਾਈ ਕਰ ਚੋਣੀ। ਓਏ ਹੋਏ, ਰੋਟੀ ਮਿੱਧੀ ਗਈ ਓਏ ਐਸ਼ ਦੀ। ਲਓ ਵੀ ਦਾਦੀ ਵੀ ਤਾਂ ਰੀਬਨ ਚੱਕ ਕੇ ਆ ਗਈ। ਕਿਵੇਂ ਦਾਦੀ?
ਸੇਕ ਜਿਹਾ ਮਾੜਾ ਜਿਹਾ ਲਵਾਇਆ ਉਧਰ।
ਸੇਕ ਲਵਾ ਗਏ ਨੇ?
ਉਹ ਫਿਰ ਬਸ ਕੰਨੀਆਂ।
ਕੰਨੀਆਂ ਨੂੰ। ਅੱਛਾ, ਐਵੇਂ ਹੁੰਦਾ ਇਹ?
ਹੋਰ ਨਹੀਂ ਤਾਂ ਬੰਬਲ ਦੇ ਨਿਕਲ ਹੀ ਜਾਂਦੇ।
ਠੀਕ ਆ, ਚਲੋ ਫਿਰ ਆਪਣਾ ਮਾੜਾ ਜਿਹਾ
ਮੌਕੇ ਇੰਨੇ ਚੌੜੇ ਰੀਬਨ ਹੁੰਦੇ ਸੀ।
ਹਾਂ ਹਾਂ।
ਏਡੇ ਚੌੜੇ ਪਾਉਂਦੇ ਹੁੰਦੇ ਸੀ।
ਤੁਹਾਡੇ ਬੇਬੇ ਸ਼ਾਹੀ ਕੰਮ ਹੁੰਦੇ ਸੀ।
ਹੁੰਦੇ ਸੀ ਉਹ ਵੀ।
ਲਓ ਵੀ ਆਪਾਂ ਹੁਣ ਐਸ਼ ਨੂੰ ਛੱਡ ਆਈਏ ਤੇ ਵੈਨ 'ਚ ਤੇ ਬਿਠਾ ਆਈਏ। ਵੈਨ ਇਹਦੀ ਆਉਣ ਵਾਲੀ ਹੈ 5 ਮਿੰਟਾਂ ਨੂੰ। ਉਸ ਤੋਂ ਬਾਅਦ ਹੁੰਦੀ ਡਿਊਟੀ ਸਵੇਰੇ ਸਵੇਰੇ ਪੱਠੇ ਚੱਕ ਕੇ ਲੈ ਕੇ ਆਉਣ ਦੀ। ਐਸ਼ ਨੂੰ ਹੁਣ ਫੜ ਲਓ ਫੌਜੀਆਂ ਨੂੰ ਸਾਰੇ ਪਾਸੇ ਨੂੰ, ਅੱਧੇ ਅੱਧੇ ਨੇ ਵਾਲ ਫੜ ਲਏ, ਅੱਧੇ ਲੱਤਾਂ ਫੜ ਲਏ ਇਹਦੀਆਂ। ਠੀਕ ਆ, ਇਸ ਤੋਂ ਬਾਅਦ ਫਿਰ ਆਪਾਂ ਚੱਕਣੇ ਹੁੰਦੇ ਪੱਠੇ ਤੇ ਚਰੀ ਹੋਈ ਵੀ ਬਹੁਤ ਵੱਡੀ, ਉਹ ਇੱਕ ਵੱਡਾ ਯੁੱਧ ਹੁੰਦਾ ਕਿ 10-10 ਫੁੱਟ ਲੰਬੀ ਹੋ ਗਈ ਆ ਉਹ, ਬਸ ਜੱਸ ਨੂੰ ਡਿੱਗਦਾ ਹੀ ਆਉਂਦਾ ਹੁੰਦਾ ਕਿ ਭਾਰੀ ਹੁੰਦੀ ਜ਼ਿਆਦਾ ਕਿਤੇ ਇਹਨੂੰ ਲੈ ਕੇ ਕਿੱਧਰ ਅੜ ਕਿੱਧਰ ਅੜ ਗਈ, ਉਹ ਚੱਕਣੀ ਹੁੰਦੀ। ਉਸ ਤੋਂ ਬਾਅਦ ਫਿਰ ਉਹਨੂੰ ਸ਼ੋਰੂਮ ਦਿਖਾਉਣੇ ਆ ਆਪਣਾ। ਸ਼ੋਰੂਮ 99% ਆਪਣਾ ਪੂਰਾ ਬਣ ਚੁੱਕਿਆ, 1% ਰਹਿ ਗਿਆ। ਠੀਕ ਆ, ਸਾਰੀ ਫੈਮਿਲੀ ਆਪਾਂ ਚੱਲਦੇ ਹਾਂ ਸ਼ੋਰੂਮ ਦੇ ਵਿੱਚ, ਤੁਹਾਨੂੰ ਸ਼ੋਰੂਮ ਦਿਖਾਉਣੇ ਆ ਆਪਣਾ ਬੁਟੀਕ ਦਾ ਜਿਹੜਾ ਬਣਿਆ। ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਦਾ ਬਣਿਆ, ਠੀਕ ਆ। ਤੇ ਚਲੋ ਆਪ ਕਰਦੇ ਹਾਂ ਵਲੌਗ ਕੰਟੀਨਿਊ, ਜੁੜੇ ਰਹੋ ਸਾਰੇ ਜਣੇ। ਲਓ ਵੀ ਐਸ਼, ਬਣ ਗਿਆ ਜੂੜਾ ਤੇਰਾ।
ਮੈਂ ਤਾਂ ਫਸਟ ਟਾਈਮ ਜ਼ਿੰਦਗੀ 'ਚ ਰਿਬਨ ਪਾਇਆ, ਮੈਂ ਤਾਂ ਕਦੇ ਆਪ ਨਹੀਂ ਪਾ ਕੇ ਗਈ।
ਪਹਿਲੀ ਵਾਰ ਜ਼ਿੰਦਗੀ 'ਚ ਰੀਬਨ ਕਵਾਇਆ ਤਾਂ ਹੀ ਫਿਰ ਫੁੱਲ ਬੂਟੀਆਂ ਸੋਹਣੀਆਂ ਬਣ ਗਈਆਂ ਹਨਾ ਇਹ ਜੋਈ ਹੈ।
ਹਾਂਜੀ ਮੰਮਾ।
ਹੂੰ ਲੋ ਇਧਰ ਪੱਠੇ ਵੀ ਵੱਢੇ ਗਏ ਆਪਣੇ। ਹੂੰ
ਪਾਇਆ ਹੋਇਆ ਵਾ ਹੈ, ਦੋ ਨਹੀਂ ਸੀ ਪਾਉਣੇ, 2 ਮਿੰਟਾਂ ਕਰਕੇ। ਚੱਲ ਜੀ, ਚੰਗਾ ਸਮਾਂ ਇੱਥੇ ਨਾਲੇ ਲੜਦੇ ਨਹੀਂ ਹਨਾ ਵਾਲ ਠੰਡੀ ਨਾ।
ਹੂੰ
ਬਹੁਤ ਸੋਹਣੀ।
ਅੱਜ ਤਾਂ ਬੂਟ ਪੂਰੇ ਪਾ ਕੇ
ਅਸੀਂ ਵੀ ਪਾਉਂਦੇ ਹੁੰਦੇ ਸੀ ਐਸ਼, ਸਾਡੇ ਰੀਬਨ ਹੁੰਦੇ ਸੀ ਨਾ ਜਦੋਂ ਅਸੀਂ ਪੜ੍ਹਨ ਜਾਂਦੇ ਹੁੰਦੇ ਸੀ, ਉਹ ਇੰਨੇ ਇੰਨੇ ਚੌੜੇ ਹੁੰਦੇ ਸੀ।
ਐਸ ਦੀ ਬੇਬੇ ਨੇ ਤਾਂ ਪਾਇਆ ਨਹੀਂ, ਦਾਦੀ ਤਾਂ ਪਾਉਂਦੀ ਰਹੀ ਹਨਾ ਐਸ਼।
ਜਸ ਉਹ ਜਿਹੜੇ ਤੂੰ ਗੱਡੀ ਤੇ ਲਾਏ ਸੀ ਉਹ ਰੀਬਨ ਪਾਉਂਦੇ।
ਜੀ ਜਬ ਡੋਲੀ ਸਜਾ ਕੇ ਲਿਆਉਂਦੇ ਹੁੰਦੇ ਸੀ, ਸਹੀ ਹੈ ਨਾ।
ਹਾਂ, ਸਕੂਲ ਹੋਏ ਜੇ ਪਾਉਂਦੇ ਸੀ, ਸਾਨੂੰ ਵੀ ਲੱਗੇ
ਮੈਂ ਵੀ ਰੀਬਨ ਉਹੀ ਲਾ ਕੇ ਆਇਆ ਜਦੋਂ ਇਹਨੂੰ ਵਿਆਹੁਣ ਗਿਆ ਸੀ, ਇੱਕ ਲਾਏ ਸੀ ਨਾ।
ਨੀਲੇ
ਯਾਦ ਹੀ ਨਹੀਂ ਮੈਨੂੰ।
ਨੀਲੇ ਤੇ ਲਾਲ।
ਆ ਮੇਰੇ ਰੀਬਨਾਂ ਦੀ ਸੁਣ ਲਓ, ਜਦੋਂ ਮੈਂ ਇਹਨੂੰ ਵਿਆਹੁਣ ਗਿਆ ਨਾ ਤੇ ਅਸੀਂ ਕਿਹਾ ਵੀ ਸਵੇਰ ਨੂੰ ਨਾ ਛੇਤੀ ਟਾਈਮ ਨਾਲ ਤੁਰਾਂਗੇ, ਤੇ ਫੁੱਲ ਹੀ ਰਾਤ ਨੂੰ ਗੁਲਾਬ ਦੇ ਲਵਾ ਲਿਆਂਦੇ। ਜੇ ਸਵੇਰ ਨੂੰ ਡੋਲੀ ਤੋਰ ਜਾਂ ਜੰਨ ਚੜ੍ਹਨ ਨੂੰ ਗੱਡੀ ਤੋਰੀ, ਫੁੱਲ ਸਾਰੇ ਕਮਲਾਏ ਹੋਏ। ਜਦੋਂ ਨੂੰ ਚੀਦੇ ਪਹੁੰਚੇ, ਜਦੋਂ ਨੂੰ ਚੀਚੇ ਵਿੱਚ ਜਦੋਂ ਨੂੰ ਮਨਪ੍ਰੀਤ ਦੇ ਪਿੰਡ ਪਹੁੰਚੇ ਉੱਥੇ, ਤੇ ਉਦੋਂ ਨੂੰ ਫੁੱਲ ਜਮੇ ਸੁੱਕ ਗਏ। ਜਦੋਂ ਮੁੜਦੇ ਸੀਗੇ ਤੇ ਉਦੋਂ ਐਂ ਲੱਗੇ ਸੁੱਕੇ ਹੀ ਫੁੱਲ ਲਾਏ ਹੋਏ ਆ। ਇੱਕ ਮਾਹੌਲ ਥੋੜਾ ਗਰਮ ਸੀ ਨਾ ਉਦੋਂ, ਤੇ ਫੁੱਲ ਤਾਂ ਸਾਨੂੰ ਪਤਾ ਨਹੀਂ ਸੀ, ਰਾਤ ਨੂੰ ਲਵਾ ਲਏ ਛੇਤੀ ਛੇਤੀ ਚ ਕੰਮ ਹੀ ਖਰਾਬ ਕਰ ਲਿਆ ਹੈਂ। ਸੋ ਐਸੇ ਜੇ ਰੀਬਨ ਤੇਰੇ ਨਾਲ ਦੇ ਲਾਏ ਹੁੰਦੇ ਤੇ ਫਿਰ ਕਮਲਾਉਣੇ ਹੀ ਨਹੀਂ ਸੀ, ਉਹ ਕੰਮ
ਚਲੋ ਜਾਓ ਕੋਈ ਨੀ।
ਹਾਂ,
ਵਧੀਆ ਰਹਿੰਦਾ ਨਾ। ਮੈਂ ਤਾਂ ਆਪਦੇ ਫਰੈਸ਼
ਤੇ ਤੂੰ ਐ ਲਾਏ ਸੀ ਛੇਤੀ ਛੇਤੀ ਵੀ ਜਵਾਬ ਨਾ ਦੇ ਦੇਣ
ਫਲਾਵਰ ਲਾ ਕੇ ਗਿਆ ਆਪਦੀ ਜਾਣੀ ਤਾਂ ਮੈਂ।
ਤੈਨੂੰ, ਐਂ ਹੋਣਾ ਵੀ ਜਵਾਬ ਨਾ ਦੇ ਦੇਣ।
ਉਹ ਮੈਂ ਕਿਹਾ ਮੈਂ ਟਾਈਮ ਨਾਲ ਲੈ ਆਵਾਂ ਬੇਬੇ, ਲੇਟ ਹੁੰਦੀ ਜਾਂਦੀ ਸੀ ਕੰਮ, ਪਹਿਲਾਂ ਹੀ ਲੇਟ ਸੀ ਕੰਮ ਆਪਣਾ।
ਹੂੰ।
ਚਲੋ ਫਿਰ ਚੱਲ ਗਏ ਐਸ਼।
ਤੁਹਾਡੇ ਵਰਗਿਆਂ ਨੇ ਤਾਂ ਹਜੇ ਵੀ ਵਿਆਹ ਨਹੀਂ ਕਰਾਏ, ਕਹਿੰਦਿਆਂ ਨਹੀਂ ਉਵੇਂ ਕਰਦੇ।
ਹਾਂ ਤੁਹਾਡੇ ਯਾਰ ਮੇਰੇ ਵਰਗੇ ਨਹੀਂ ਨਾ ਕਰਾਏ, ਫਿਰ ਆਪਾਂ ਤਾਂ ਕਰਾਉਣਾ ਸੀ ਨਾ ਬੇਬੇ। ਹੈਂ ਇੱਕ ਖੂਹ ਦੇ ਤਾਂ ਸਾਰਿਆਂ ਨੇ ਥੋੜੀ ਛਾਲ ਮਾਰਨੀ ਆ। ਹੂੰ ਲੈ ਫਿਰ ਬੇਬੇ ਨੂੰ ਸ਼ੋਰੂਮ ਦਿਖਾਉਣਾ ਚੜਾ ਕੇ ਉੱਤੇ। ਚਲੋ ਵੀ ਅੱਜ ਮੈਂ ਵੀ ਚੱਲਿਆ ਸਕੂਲ ਐਸ਼ ਦੇ ਨਾਲ, ਠੀਕ ਹੈ ਐਸ਼। ਲਓ ਜੀ ਇਹ ਲੈ ਆਹ ਕੰਮ ਜ਼ਰੂਰੀ ਹੁੰਦਾ ਪਹਿਲਾਂ ਇੱਕ ਇਹ ਰਹਿ ਗਿਆ ਸੀ ਮਨਪ੍ਰੀਤ, ਫਿਰ ਮਗਰ ਆਉਂਦੀ ਯਾਦ ਭੁਲਾ ਆਉਂਦੀ ਨਾ ਐਸ਼, ਉਹਨੇ ਮਗਰ ਆਉਣਾ ਹੁੰਦਾ। ਆ ਜਾਓ ਫਿਰ ਹੁਣ ਐਸ਼, ਬਾਏ ਕਰਦੇ ਮੰਮਾ ਨੂੰ, ਬਾਏ। ਹੁਣ ਆਪਣਾ ਪੂਰੇ ਹਰੇ ਬਾਈ ਦੇ ਥੱਲੇ ਲੱਗਾ ਹੋਇਆ ਬਣਿਆ ਹੋਇਆ ਖੁੱਡਾ ਕਬੂਤਰਾਂ ਦਾ, ਉਹ ਖੋਲਾਂਗੇ ਆਪਾਂ। ਹਾਂ ਪੁੱਤ। ਤੇ ਸ਼ੈਂਕੀ ਸਵੇਰੇ ਸਵੇਰੇ ਹੁੰਦਾ ਥੋੜਾ ਜਿਹਾ ਤਾੜਿਆ। ਆਇਓ ਵੀ ਬਾਪੂ ਸਬਜ਼ੀ ਦੀ ਬਾਲਟੀ ਭਰੀ ਆਉਂਦਾ। ਇੰਨੀਆਂ ਲੈ ਗਈਆਂ। ਲਓ ਬਈ, ਆਹ ਬਣ ਗਈ। ਬਾਪੂ ਤਾਂ ਦਿਹਾੜੀ ਪਾਈ ਆਉਂਦਾ ਸਵੇਰੇ ਸਵੇਰੇ ਅੱਜ। ਇੱਕ ਬਾਹਰਲੇ ਪਾਸੋਂ ਵੀ ਤੋੜ ਲਈਆਂ। ਆਹ ਕਿੱਥੋਂ ਲੱਭੇ ਕੱਦੂ ਹੀ ਕਿੱਡੇ ਕਿੱਡੇ ਹੋਏ ਪਏ ਹੈ। ਇੱਕ ਨਾ ਨਿੱਕੇ ਝਾੜ ਕਰੇਲੇ ਸੀਗੇ ਤੇ ਉਹ ਵੀ ਆਪਣੇ ਤੋੜਨ ਵਾਲੇ ਉਧਰਲੇ ਪਾਸੋਂ। ਇੱਕ ਤੋਰੀਆਂ ਤੋੜ ਲੀਆਂ ਗਾਂਹ ਤੋਰੀਆਂ ਵੀ ਲੱਗੀਆਂ ਸੀ ਪਰੇ ਕੰਧ ਨਾਲ। ਆ ਫਿਰ ਕਰਦ ਦੇ ਦੇ ਮੈਨੂੰ, ਮੈਂ ਲਿਆਉਣਾ ਤੋੜ ਕੇ। ਲਓ ਵੀ ਦੋਸਤੋ, ਝਾੜ ਕਰੇਲੇ ਕਿਹਦੇ ਕਿਹਦੇ ਐਤਕੀ ਹੋਏ ਆ? ਤੇ ਆਪਣੇ ਤਾਂ ਪਹਿਲੀ ਵਾਰ ਹੋਇਆ ਝਾੜ ਕਰੇਲੇ। ਸਬਜ਼ੀ ਪਿੱਛੇ ਐਤਕੀ ਹੁਣ ਪਹਿਲਾਂ ਤਾਂ ਸੁੱਕ ਗਈ ਸੀ ਸਾਰੀ, ਤੇ ਪਰ ਹੁਣ ਮੌਸਮ ਚੇਂਜ ਹੋਇਆ ਕਰਕੇ ਹੁਣ ਸਾਰੀ ਹਰੀ ਭਰੀ ਹੋ ਗਈ ਆ। ਤੇ ਆਹ ਵੱਲ ਉੱਗੀ ਹੋਈ ਆ ਆਪਣੀ ਝਾੜ ਕਰੇਲਿਆਂ ਦੀ। ਲੱਗੇ ਕਾਫੀ ਆ ਪਰ ਦੀਂਹਦੇ ਨਹੀਂਗੇ, ਇਦਾਂ ਲੱਭਣੇ ਪੈਂਦੇ ਹੌਲੀ ਹੌਲੀ ਕਰਕੇ। ਫਸਟ ਟਾਈਮ ਆਪਾਂ ਸਬਜ਼ੀ ਬਣਾਵਾਂਗੇ। ਦੋ ਤਿੰਨ ਵਾਰੀ ਇਹਦੀਆਂ ਵੱਲਾਂ ਲਾਈਆਂ ਨੇ ਤੇ ਪਰ ਕਦੇ ਹੁੰਦੀਆਂ ਹੀ ਨਹੀਂ ਆ। ਤੇ ਜਿਹੜੀ ਆਹ ਵੇਲ ਉੱਗੀ ਆਪਣੇ ਆਪ ਹੀ ਉੱਗੀ, ਪਤਾ ਨਹੀਂ ਕਿਸੇ ਬੀਜ ਡਿੱਗਿਆ ਹੋਇਆ ਸੀ ਪੁਰਾਣਾ। ਜਿੱਦਾਂ ਕਿ ਆਹ ਹੁਣ ਆਹ ਗਲ ਕੇ ਵਿੱਚੋਂ ਇਹਦੇ ਬੀਜ ਨਿਕਲ ਕੇ ਡਿੱਗ ਜਾਂਦੇ ਨੇ ਇਦਾਂ। ਉਹ ਫਿਰ ਆਪਣੇ ਆਪ ਹੀ ਸੀਜ਼ਨ ਦੇ ਹਿਸਾਬ ਨਾਲ ਉੱਗ ਪੈਂਦੇ ਨੇ, ਬਿਨਾਂ ਪਾਣੀ ਤੋਂ ਹੁੰਦੀ ਆ ਵੱਲ। ਸ਼ਾਇਦ ਜਾਂ ਤਾਂ ਪਾਣੀ ਪੂਣੀ ਜ਼ਿਆਦਾ ਪਾ ਦੇਣ, ਜਿੱਦਾਂ ਪੱਕੇ ਪਏ ਆ। ਆਹ ਥੱਲੇ ਤੁਸੀਂ ਦੇਖ ਪਾ ਰਹੇ ਹੋ, ਇਹਦੇ ਵਿੱਚੋਂ ਹੁਣ ਬੀਜ ਨਿਕਲਣਾ। ਆਹ ਦੇਖੋ, ਇੱਕ ਬੀਜ ਸੀ ਬਣਿਆ ਹੋਇਆ, ਇਹ ਡਿੱਗ ਜਾਣਾ ਇੱਥੇ, ਆਪੇ ਉੱਗ ਪੈਣੀ ਜਦੋਂ ਸੀਜ਼ਨ ਆ ਗਿਆ ਇਹਦਾ, ਹਨਾ। ਉਧਰ ਸ਼ੈਂਕੀ ਵੀ ਰੌਲਾ ਪਾਈ ਜਾਂਦਾ, ਮੈਨੂੰ ਛੱਡੋ ਛੇਤੀ। ਆਹ ਵੀ ਲੱਗੇ ਹੋਏ। ਇਹ ਤਾਂ ਕੋਲੇ ਹੱਥ ਕਰੇ ਤਾਂ ਪਤਾ ਲੱਗਦਾ, ਦੂਰੋਂ ਤਾਂ ਦੀਂਹਦੇ ਹੀ ਨਹੀਂ ਗੇ। ਲਓ ਜੀ, ਝਾੜ ਕਰੇਲੇ ਆਪਣੇ ਇੰਨੇ ਕੁ ਲੈ ਗਏ ਆ ਤੇ ਬਸ ਕੁਛ ਕੁ ਇੱਥੇ ਲੱਗੇ ਹੋਏ ਆ, ਇਹ ਤੋੜ ਲੈਣੇ ਆਪਾਂ। ਤੇ ਸਬਜ਼ੀ ਦੇਖੋ ਪੂਰਾ ਐਨ ਝੱਲ ਵੱਜ ਗਏ ਨਾ, ਪੈਰ ਰੱਖਣ ਨੂੰ ਥਾਂ ਹੈ ਨਹੀਂਗਾ ਕਿਤੇ ਵੀ ਕਿੱਥੋਂ ਦੀ ਲੰਘਿਆ ਜਾਵੇ। ਪਹਿਲਾਂ ਤਾਂ ਕੁਮਲਾ ਗਈ ਸੀਗੀ ਤੇ ਪਰ ਹੁਣ ਜਦੋਂ ਬਾਰਿਸ਼ ਵਾਲਾ ਮੌਸਮ ਜਿਹਾ ਹੋ ਗਿਆ, ਮੌਸਮ ਹੁਣ ਥੋੜ੍ਹਾ ਜਿਹਾ ਨਮੀ ਆ ਗਈ ਮੌਸਮ ਦੇ ਵਿੱਚ ਤੇ ਮਿਰਚਾਂ ਨੂੰ ਵੀ ਬਹੁਤ ਫਲ ਲੱਗਿਆ ਹੁਣ। ਪਹਿਲਾਂ ਤਾਂ ਬਿਲਕੁਲ ਹੀ ਬੰਦ ਹੋ ਗਈ ਸਬਜ਼ੀ ਲੈਣੀ, ਗਰਮੀ ਨੇ ਪੂਰਾ ਬੁਰਾ ਹਾਲ ਕਰਤਾ ਸੀਗਾ। ਤੇ ਆ ਦੇਖੋ ਬਾਪੂ ਹੁਣ ਇੱਧਰ ਆਏ ਹੀ ਨਹੀਂ ਕਦੇ ਗਾਂਹ, ਕਿਉਂਕਿ ਗਾਂਹ ਬਾਹਲਾ ਜਿਹਾ ਸੰਘਣਾ ਏਰੀਆ ਆ ਗਿਆ ਇੱਧਰ। ਤੇ ਆਹ ਜਿਹੜੀਆਂ ਤੋਰੀਆਂ ਜਿਹੜੀਆਂ ਹੈਗੀਆਂ, ਇਹ ਤੋੜੀਆਂ ਹੀ ਨਹੀਂ ਆ। ਆਹ ਦੇਖੋ ਦੋ ਲੱਗੀਆਂ ਹੋਈਆਂ ਨੇ, ਇੱਕ ਆਹ ਲੱਗੀ ਹੋਈ ਆ। ਬਾਪੂ ਪਿੱਛੇ ਹੀ ਮੁੜ ਜਾਂਦਾ, ਬਾਪੂ ਨੂੰ ਇਦਾਂ ਕਿ ਗਾਂਹ ਹੈ ਹੀ ਨਹੀਂ ਕੁਛ ਲੱਗਾ ਹੋਇਆ। ਤੇ ਇੱਕ ਜਿਹੜੀ ਬੈਂਗਣੀ ਸੀ ਨਾ ਆਪਣੀ, ਤੁਸੀਂ ਦੱਸਿਓ ਵੀ ਜਿਹੜੇ ਬੈਂਗਣੀ ਜਿਹਨਾਂ ਦੇ ਲੱਗੀ ਲੁੱਗੀ ਆ, ਆਹ ਇਦਾਂ ਹੋਈ ਜਾਂਦੀ ਬੈਂਗਣੀ ਸਾਰੀ, ਆਪਣੇ ਆਪ ਹੀ ਐਂ ਹੋ ਹੋ ਕੇ ਸੁੱਕੀ ਜਾਂਦੀ ਆ, ਗਲ ਜਾਂਦੀ ਆ। ਸੋ ਇਹਨੂੰ ਬਹੁਤ ਸਭ ਤੋਂ ਵੱਡੀ ਪ੍ਰੋਬਲਮ ਆ। ਆਪਾਂ ਵੀ ਸੋਚਿਆ ਸੀ ਕਿ ਸਪਰੇਅ ਨਹੀਂ ਕਰਨੀ ਇਹ 'ਤੇ। ਹੁਣ ਇਹ ਚੀਜ਼ ਜਿਹੜੀ ਹੈਗੀ ਸਪਰੇਅ ਤੋਂ ਬਿਨਾਂ ਬਚ ਨਹੀਂ ਸਕਦੀ, ਸਪਰੇਅ ਆਪਾਂ ਕੀਤੀ ਨਹੀਂ। ਸੋ ਇਹਨੂੰ ਇਦਾਂ ਕਰਕੇ ਸਾਰੇ ਜਿੰਨਾ ਫਲ ਲੱਗਦਾ ਸਾਰਾ ਹੀ ਖਰਾਬ ਹੋ ਜਾਂਦਾ, ਕਾਣਾ ਹੋ ਜਾਂਦਾ, ਫਿਰ ਸੁੰਡ ਪੈ ਜਾਂਦੇ ਨੇ।
ਇੰਨਾ ਜ਼ਿਆਦਾ ਕਿ ਆਪਾਂ ਕਹਿੰਦੇ ਮਿਰਚਾਂ ਕੌੜੀਆਂ ਹੁੰਦੀਆਂ ਨੇ, ਮਿਰਚਾਂ ਵਿੱਚ ਵੀ ਸੁੰਡੀਆਂ ਬਣ ਜਾਂਦੀਆਂ ਨੇ। ਦੱਸੋ ਕੀ ਬੰਦਾ ਕਰੂਗਾ। ਆ ਫਲੀਆਂ ਦੇਖੋ ਕਿਵੇਂ ਉਹਨਾਂ ਨੇ ਸਾਰਾ ਆਪਣੀ ਜਿਹੜੀ ਸੀ ਖਜੂਰ ਉਹਨੂੰ ਵੀ ਨੱਪ ਲਿਆ। ਫਲੀਆਂ ਦੇ ਬੂਟੇ ਬਾਹਲੇ ਜ਼ਿਆਦਾ ਵੱਡੇ ਹੋਏ ਪਏ ਆ। ਸਬਜ਼ੀ ਤੋੜਦੀ ਆ ਜੀ ਤੇ ਹੋ ਗਈ ਵਿਹਲੀ ਫਿਰ?
ਨਹੀਂ ਕਰਨਾ ਹਜੇ ਕੰਮ।
ਕੀ ਹੋ ਗਿਆ? ਸੋ ਮੈਡਮ ਨੂੰ ਕੱਲ੍ਹ ਬੁਖਾਰ ਹੋਇਆ ਸੀ 101, ਸਿਰੋਂ ਹੀ ਮੁੜੀ ਆ। ਤੇ ਪਰਸੋਂ ਤੁਹਾਡੇ 2-3 ਦਿਨ ਹੋ ਗਏ ਤੁਹਾਡੇ ਨਾਲ ਵਲੌਗ ਸ਼ੇਅਰ ਨਹੀਂ ਸਾਤੋਂ ਹੋਇਆ। ਸਾਡਾ ਇੱਕ ਬਹੁਤ ਵੱਡਾ ਨੁਕਸਾਨ ਹੋ ਗਿਆ ਸੀਗਾ ਜਦੋਂ ਉੱਪਰ ਆਪਣੇ ਸ਼ੋਰੂਮ 'ਚ ਸ਼ੀਸ਼ੇ ਲਾਉਂਦੇ ਸੀ ਨਾ, ਤੇ ਜਿਹੜਾ ਸ਼ੀਸ਼ਾ ਸੀ ਇੱਕ ਸ਼ੀਸ਼ਾ ਟੁੱਟ ਗਿਆ ਸੀ, ਬਹੁਤ ਵੱਡਾ ਸ਼ੀਸ਼ਾ ਟੁੱਟ ਗਿਆ ਸੀਗਾ। ਸੋ ਤੋੜਿਆ ਕਿ ਨਹੀਂ ਇਹਨੇ? ਇਹਨੇ ਤੋੜਿਆ।
ਨਹੀਂ ਨਹੀਂ ਨਹੀਂ, ਮੈਂ ਨਹੀਂ ਤੋੜਿਆ, ਤੁਹਾਡੀ ਵਜ੍ਹਾ ਕਰਕੇ ਟੁੱਟਿਆ, ਮੇਰੀ ਵਜ੍ਹਾ ਕਰਕੇ ਕੁਝ ਹੋ ਹੀ ਨਹੀਂ ਸਕਦਾ।
ਲੈ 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 ਲੈ।
ਤੁਸੀਂ ਵਿਚਾਲੇ ਰੱਖਿਆ, ਤੁਹਾਨੂੰ ਨਹੀਂ ਪਤਾ ਸੀ ਉਹ ਸਾਈਡ ਤੇ ਰੱਖ ਦੇ।
ਸ਼ੀਸ਼ਾ ਨਾ, ਸ਼ੀਸ਼ਾ ਜਿਹੜਾ ਆਪਣਾ ਦੂਜੇ ਤੇ ਲੱਗਣਾ ਸੀਗਾ ਕਪਬੋਰਡ ਦੇ ਉੱਤੇ, ਉਹ ਸਲਾਈਡਿੰਗ ਵਾਲਾ ਸ਼ੀਸ਼ਾ
ਉਹ ਤੁਸੀਂ ਉਹਨੂੰ ਵਿਚਾਲੇ ਰੱਖਿਆ, ਵਿਚਾਲੇ ਕਾਹਤੋਂ ਰੱਖਿਆ ਤੁਸੀਂ ਉਹਨੂੰ ਸਾਈਡ ਤੇ ਰੱਖ ਦੇ।
ਲੱਕੜ ਤੇ ਨਾ, ਲੱਕੜ ਤੇ ਲਾ ਕੇ ਨਾ ਆਪਾਂ ਚਪਕਾ ਕੇ ਰੱਖਿਆ ਹੋਇਆ ਸੀਗਾ, ਤੇ ਵੀ ਜੁੜ ਜੇ ਫੈਵੀਕੋਲ ਦੂਜਾ ਲਾ ਕੇ, ਉਹਨੂੰ ਸਿਲੀਕੋਨ ਲਾ ਕੇ
ਤੇ ਰੱਖਿਆ ਵੀ ਕਿੱਥੇ ਸੀਗਾ ਐਂ ਵੀ ਦੱਸ ਦੋ ਨਾ।
ਰਸੋਈ ਦੇ ਬਾਹਰ ਮੂਹਰੇ।
ਤੇ ਹਾਂ, ਅੰਦਰ ਬੰਦੇ ਨੇ ਜਾਣਾ ਹੀ ਆ।
ਜਾਣਾ ਅੰਦਰ ਜਾਣਾ, ਸ਼ੀਸ਼ਾ ਤੋੜ ਕੇ ਜਾਣਾ। ਇਹਨੇ ਪੈਰ ਮਾਰ ਕੇ ਵੀ ਸਾਈਡ ਕਰਦਾ ਮਾੜਾ ਜਿਹਾ ਪੈਰ ਨਾਲ ਧੱਕ ਕੇ ਕੰਨੀ, ਉਹ ਕੰਨੀ ਵੱਜੀ ਉਹਦੀ ਸ਼ੀਸ਼ੇ ਦੀ।
ਹੂੰ।
ਤੇ ਆਹ ਪਿਆ ਸ਼ੀਸ਼ਾ, ਉਹ ਆਹ ਵਾਲਾ ਥੱਲੇ, ਤੇ ਬਹੁਤ ਵੱਡਾ ਸ਼ੀਸ਼ਾ ਸੀਗਾ, ਤੇ ਇਹਦੀ ਆਹ ਕੰਨੀ ਇੱਥੋਂ ਟੁੱਟ ਗਈ, ਇੰਨੀ ਕੰਨੀ ਟੁੱਟ ਗਈ।
ਟੁੱਟ ਗਈ।
ਸੋ ਬਾਕੀ ਸ਼ੀਸ਼ਾ ਸਾਰਾ ਬਚ ਗਿਆ।
ਤੇ ਜਿਹੜਾ ਤੁਸੀਂ ਆਪ ਭੰਨਿਆ ਉੱਤੇ ਲਿਜਾ ਕੇ ਉਹ ਵੀ ਦਿਖਾਓ ਨਾ।
ਉਹ ਫਿਰ ਜਦੋਂ ਇੱਥੋਂ ਟੁੱਟ ਗਿਆ ਤੇ ਆ ਸਾਡੇ ਲਾਉਂਦਿਆਂ ਤੋਂ ਜਦੋਂ ਕਤੋਰਾ ਤੋਰਨਾ ਹੋਏ, ਪਹਿਲਾਂ ਮੈਂ ਕਿਹਾ ਇਹ ਕਵੇ ਟੁੱਟਿਆ ਸ਼ੀਸ਼ਾ ਲਾਉਣਾ ਨਹੀਂ ਮਾੜਾ ਹੁੰਦਾ, ਠੀਕ ਆ, ਇਹ ਵਿਚਾਰ ਕਰੇ ਆਪਾਂ। ਤੈਨੂੰ ਪਤਾ ਥੋੜ੍ਹੇ ਦੇਸੀ ਬੰਦੇ, ਮੈਂ ਕੁਛ ਨਹੀਂ ਹੁੰਦਾ ਯਾਰ ਤੂੰ ਚਲਾ, ਕੁਛ ਨਹੀਂ ਹੁੰਦਾ ਹੈਗਾ, ਆਪਾਂ ਲਾਉਣੇ ਆ। ਉਹ ਕੁਦਰਤ ਵੱਲੋਂ ਜਿਹੜੀ ਚੀਜ਼ ਨਾ ਲੱਗਣੀ ਹੋਵੇ, ਆਹ ਜਿਹੜੀ ਕੰਨੀ ਇੱਧਰੋਂ ਫੇਰ ਟੁੱਟ ਗਈ ਲਾਉਂਦਿਆਂ ਤੋਂ, ਇੰਨੀ ਫਾਕੜ ਰਹਿ ਗਈ। ਸੋ ਫਿਰ ਇਹ ਸ਼ੀਸ਼ਾ ਆਪਾਂ ਲਾਹ ਤਾ, ਤੇ ਐਡਾ ਸ਼ੀਸ਼ਾ ਹੁਣ ਆਪਣੇ ਕੋਲੇ ਪਿਆ ਪੂਰਾ।
ਹੁਣ ਇਹ ਦੱਸੋ, ਇਹ ਸ਼ੀਸ਼ੇ ਦਾ ਆਪਾਂ ਕਰਨਾ ਕੀ ਆ?
ਇਹਨੂੰ ਸ਼ੀਸ਼ੇ ਨੂੰ ਨਾ ਆਪਾਂ ਇੱਥੋਂ ਕੱਟ ਦੇਣਾ, ਇੰਨਾ ਕੱਟ ਕੇ ਨਾ ਇਹਨੂੰ, ਇਹ ਹੁਣ 6 ਫੁੱਟ ਦਾ ਸੀਗਾ, ਇਹ 5.25 ਫੁੱਟ ਦਾ ਰਹਿ ਜਾਊਗਾ। ਇੱਥੋਂ ਕੱਟ ਕੇ ਤੇ ਇੱਧਰ ਨੂੰ ਇੱਦਾਂ ਇਹਨੂੰ ਗੁਲਾਈ ਕਰ ਦੇਣੀ ਆ। ਸਲਾਈਡਾਂ ਤਾਂ ਬਣੀਆਂ ਹੋਈਆਂ ਇਹਦੀਆਂ ਸਾਈਡਾਂ ਤੋਂ ਤਾਂ
ਗੁਲਾਈ ਕਾਹਦੇ ਨਾਲ ਕਰਨੀ ਆ?
ਗੁਲਾਈ ਆਪੇ ਅੱਜ ਆਊਗਾ ਮਿਸਤਰੀ ਤੇ ਅੱਜ ਗੁਲਾਈ ਹੋਊਗੀ।
ਤੇ ਫਿਰ ਤਾਂ ਇਧਰੋਂ ਵੀ ਗੁਲਾਈ ਕਰਨੀ ਪਊਗੀ।
ਨਹੀਂ, ਇੱਕ ਪਾਸੇ ਗੋਲ ਹੋ ਜੂਗਾ, ਇੱਕ ਪਾਸੇ ਚੌਰਸ ਹੋ ਜੂਗਾ।
ਉਹ ਸੋਹਣਾ ਨਹੀਂ ਲੱਗਣਾ।
ਇੰਨਾ ਤੈਨੂੰ ਪਤਾ ਫਿਰ ਵੜ ਕੇ ਰੂੜੀ ਤੇ ਸੁੱਟ ਦੋ ਫਿਰ। ਹੈਂ ਆਏ ਰੱਬਾ, ਮਿਸਤਰੀ ਨੇ ਨਾ ਬੱਸ ਕਰਾਈ ਪਈ, ਸਹੀ ਗੱਲ ਆ, ਤਾਂ ਵੀਡੀਓ ਨਹੀਂ ਬਣਦੀਆਂ। ਤੇ ਮਨਪ੍ਰੀਤ ਦੇ ਲੀੜੇ ਦੇਖੋ ਪਿੱਛੇ ਕਿੰਨੇ ਪਏ ਆ, ਓਏ ਦੇਖੋ, ਆਹ ਸਾਡੀ ਵਿਆਹ ਵਾਲੀ ਫੋਟੋ ਲੱਗੀ, ਨਾਲੇ ਸਾਰੇ ਕਮਰਿਆਂ ਦੇ ਵਿੱਚ ਲੀੜੇ ਐ ਸੋਫਿਆਂ ਤੇ ਡਿੱਗੇ ਪਏ ਆ, ਕੋਈ ਪਤਾ ਨਹੀਂ ਲੱਗਦਾ ਸੀਗਾ। ਸੋ ਆਪਣਾ ਉੱਪਰ ਇੱਕ ਤਾਂ ਹੋ ਜਾਊਗਾ ਸੈੱਟ, ਤੇ ਇੱਕ ਏਸੀ ਜਿਹੜਾ ਸੀਗਾ ਆਪਾਂ ਲਵਾਇਆ ਸੀ ਪਹਿਲਾਂ, ਏਸੀ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਉੱਥੇ। ਮਿਸਤਰੀਆਂ ਨੇ ਕੰਮ ਕੀਤਾ, ਜਿੰਨੀ ਉਹ 'ਚ ਮਿੱਟੀ ਸੀ, ਜਿੰਨੀ ਮਿਸਤਰੀਆਂ ਨੇ ਡਾਇਆ, ਬੂਰਾ ਬਰਾਦਾ ਜੋ ਵੀ ਉਹਨਾਂ ਦਾ ਡਾਇਆ, ਸਾਰਾ ਕੁਛ ਉਹ ਏਸੀ ਦੇ ਵਿੱਚ ਪੂਰਾ ਐਨ ਚੋਕ ਹੋਇਆ ਪਿਆ। ਤੇ ਅੱਜ ਆਉਣਾ ਆਪਣੇ ਏਸੀ ਦੀ ਸਰਵਿਸ ਕਰਨ ਵਾਲੇ ਬੰਦਿਆਂ ਨੇ, ਠੀਕ ਆ, ਤੇ ਸਰਵਿਸ ਕਰਾਵਾਂਗੇ ਫਿਰ ਤੁਹਾਨੂੰ
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਮੇਰਾ ਸਾਰਾ ਬਜਟ ਹਿਲਾਤਾ ਏਸੀ ਲਗਵਾ ਕੇ। ਮੈਂ ਕਿਹਾ ਸੀ ਏਸੀ ਆਪਾਂ ਨੈਕਸਟ ਫਿਰ ਦੇਖ ਲਾਂਗੇ।
ਫੇਰ ਦੇਖ ਲਾਂਗੇ। ਏਸੀ ਤੋਂ ਬਿਨਾਂ ਊਂ ਹੀ ਨਹੀਂ ਫੜਿਆ ਜਾਂਦਾ ਉੱਥੇ।
ਸੋ ਤੁਸੀਂ ਮੇਰਾ ਬਜਟ ਹਿਲਾਤਾ, ਸਾਰਾ ਕੁਛ ਹੀ ਕੰਮ ਖਰਾਬ ਕਰਤਾ।
ਹੂੰ ਹੂੰ ਬਾਕੀ ਕੰਮ ਸਾਡਾ ਹੋ ਗਿਆ, ਸਾਰਾ ਸਮਾਨ ਆ ਗਿਆ, ਓਕੇ, ਸਾਰਾ ਕੰਮ ਪਰਮਾਤਮਾ ਨੇ ਕਿਰਪਾ ਕੀਤੀ ਆ, ਸਾਰਾ ਸਿਰੇ ਲਾਤਾ ਆਪਾਂ। ਤੇ ਫਿਰ ਆਪਾਂ ਤੁਹਾਨੂੰ ਸਰਵਿਸ ਆਪਣੀ ਇੱਕ ਸਰਵਿਸ ਰਹਿ ਗਈ ਹੈ ਕਰਨ ਵਾਲੀ ਏਸੀ ਦੀ, ਤੇ ਇੱਕ ਅੱਜ ਵਾਲਪੇਪਰ ਲੱਗਣਾ ਜੀ, ਠੀਕ ਆ।
ਤੇ ਹੁਣ
ਤੇ ਵਾਲਪੇਪਰ ਵੀ ਫਿਰ ਲੱਗ ਹੀ ਲੈਣ ਦੀ ਆ, ਫਿਰ ਤੁਹਾਨੂੰ ਆਪਾਂ ਨੂੰ ਤਿਆਰ ਹੋ ਲੈਣ ਦਿਓ, ਫਿਰ ਇਹ ਸੋਚਿਆ ਆਪਾਂ ਸਾਰਾ ਬਣ ਲੈਣ ਦੀ ਆ, ਫਿਰ ਤੁਹਾਨੂੰ ਦਿਖਾਉਣੇ ਆ ਜਿਹੜਾ ਸਾਰਾ, ਠੀਕ ਆ। ਫਿਰ ਆਪਾਂ ਇੱਦਾਂ ਕਰਦੇ ਹਾਂ ਕਿ ਆਪਾਂ ਕੱਲ੍ਹ ਅਗਲੇ ਵਲੋਗ ਦੇ ਵਿੱਚ ਤੁਹਾਨੂੰ ਆਪਾਂ ਸਾਰਾ ਆਪਾਂ ਦਿਖਾਵਾਂਗੇ। ਅੱਜ ਫਾਈਨਲ ਹੋ ਲੈਣ ਦੀ।
ਪ੍ਰੋਪਰ
ਉੱਪਰ ਨਾ ਘੋੜੀਆਂ ਘਾੜੀਆਂ ਬਾਲਟੀਆਂ ਬੋਲਟੀਆਂ ਬਹੁਤ ਖਲਾਰਾ ਪਿਆ ਗਿਆ ਉੱਪਰ।
ਠੀਕ ਹੈ, ਉੱਪਰ ਨਾ ਆਪਾਂ ਪਾਠ ਕਰਨਾ ਪਹਿਲਾਂ, ਠੀਕ ਆ? ਜੇ ਹੁਣ ਨਹੀਂ ਨਹੀਂ ਨਹੀਂ, ਅੱਜ ਮੈਂ ਇਹੀ ਕਹਿਣ ਲੱਗੀ ਸੀ ਕਿ ਤੁਸੀਂ ਬਰਾਬਰ ਪਾਠ ਕਰਨਾ ਬੈਠ ਕੇ।
ਪਾਠ ਮੈਡਮ ਕਰੂਗੀ। ਅੱਛਾ
ਪਾਠ ਨਾਲ ਕਰਵਾਉਣਾ ਬਲਕਿ ਤੋਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਸੱਤ ਵਜਨ ਜੋ ਹੋਗਾ ਮੇਰੇ ਅਕਾ ਹੈਂ, ਠੀਕ ਹੈ।
ਕਰਨਾ ਪਊਗਾ, ਠੀਕ ਹੈ।
ਤੇ ਚੱਲ ਫਿਰ ਤੂੰ ਐਂ ਕਰ, ਮੇਰੇ ਨਾਲ ਪੱਠੇ ਲਿਆ ਜਗਾ ਕੇ, ਤੇ ਵਾਹਣ 'ਚ ਹੀ ਪਏ ਆ ਚੱਕਣ ਵਾਲੇ। ਚੱਲ ਗਏ।
ਚਲੋ ਤੁਸੀਂ ਐਂ ਕਰ ਦੋ, ਮੈਂ ਪੱਠੇ ਚਕਾ ਲਿਆਉਂਦੀ ਹਾਂ, ਮੇਰੇ ਨਾਲ ਲੀੜੇ ਸੁੱਕਣੇ ਪਵਾ ਦਿਓ ਅੱਜ, ਮੈਂ ਵੀ ਕਰਨਾ ਹਜੇ ਕੰਮ।
ਆ ਕਲੇਸ਼ ਪਾਲਿਆ ਸਵੇਰੇ ਸਵੇਰੇ, ਕਹਿੰਦੀ ਮੇਰੀ ਮਸ਼ੀਨ ਲੀੜੇ ਵਾਲੀ ਤੂੰ ਬੰਦ ਕਰਤੀ। ਮੈਂ ਕਿਹਾ ਮੈਂ ਲੀੜੇ ਵਾਲੀ ਮਸ਼ੀਨ ਦੇ ਕੇ ਸਹੀ ਗੱਲ ਆ, ਮੇਰਾ ਉਹਦੇ ਨਾਲ ਕੀ ਵਾਹ ਨਹੀਂ, ਵਾਸਤਾ ਨਹੀਂ ਉਹਦੇ ਨਾਲ ਮੇਰਾ।
ਮੈਂ ਦੱਸਦੀ ਹਾਂ ਇੱਕ ਮਿੰਟ।
ਹਾਂ, ਕੀ ਦੱਸਦੀ ਐ ਤੂੰ?
ਤੁਸੀਂ ਕੀ ਕਰਕੇ ਆਏ ਸੀ?
ਤੂੰ ਮੁੜ ਜਾ, ਤੂੰ ਮੁੜ ਜਾ ਪਿੱਛੇ ਇੱਥੇ ਹੀ। ਹਾਏ ਹਾਏ ਹਾਏ, ਸਵੇਰੇ ਸਵੇਰੇ ਭੱਠੀਆਂ ਚੱਲ ਪੈਂਦੀਆਂ ਨੇ, ਬੁਰਾ ਹਾਲ ਹੋਇਆ ਪਿਆ। ਮੇਰੇ ਹਿਸਾਬ ਨਾਲ ਨਾ ਮਸ਼ੀਨ ਜਿਹੜੀ ਹੈਗੀ ਆਪਣੀ, ਉਹ ਹੈਗੀ ਭਰੀ ਪਈ ਮਿੱਟੀ ਦੇ ਨਾਲ ਜ਼ਿਆਦੇ। ਆਓ ਪਹਿਲਾਂ
ਇਹਦੀ ਵੀ ਸਰਵਿਸ ਕਰਾਉਣ ਵਾਲੀ ਹੈ, ਕਰਵਾ ਦਿਓ।
ਸਰਵਿਸ ਤਾਂ ਤੇਰੀ ਵੀ ਹੋਣ ਵਾਲੀ ਆ ਮੇਰੇ ਹਿਸਾਬ ਨਾਲ। ਹਾਂ,
ਸਰਵਿਸ ਤੁਹਾਡੀ ਵੀ ਹੋਣ ਵਾਲੀ ਆ, ਬਰਾਬਰ ਹੀ ਆ ਕੰਮ ਸਾਰੇ।
ਕੀ ਹੋਇਆ ਫਿਰ
ਕਿੰਨਾ
ਮੈਨੂੰ ਹੁਣ ਫੇਰ ਬੰਦ ਹੋ ਗਈ?
ਨਾ ਹੁਣ ਤਾਂ ਧੁੱਪ ਤੇ ਗਏ।
ਤੋਤੇ ਗਏ।
ਹੁਣ ਇਹਨੂੰ ਨਾ ਸਾਫ਼ ਕਰੋ ਚੰਗੀ ਤਰ੍ਹਾਂ ਅੱਜ।
ਇਹ ਆਈ ਮਨਪ੍ਰੀਤ ਦੀ ਦਾਜ ਵਾਲੀ ਮਸ਼ੀਨ।
ਤਾਂ ਹੀ ਤਾਂ ਇਹ ਸਾਫ਼ ਨਹੀਂ ਕਰਦੇ, ਤਾਂ ਹੀ ਇਹਨਾਂ ਨੂੰ ਕੋਈ ਪਰਵਾਹ ਨਹੀਂ।
ਇਹਦੇ ਪੈਸੇ ਨਹੀਂ ਨਾ ਲੱਗੇ ਆਪਣੇ, ਤਾਂ ਫਸਾਬ ਨਹੀਂ ਕਰਦੇ ਨੂੰ।
ਉੱਤੇ ਪੱਥਰ ਤੇ ਮਾੜੀ ਜਿਹੀ ਝਰੀਟ ਪੈਂਦੀ ਹੈ ਨਾ, ਉਹਦੀ ਕਰਨ ਲੱਗ ਜੂਗੇ। ਇਹਨਾਂ ਨੂੰ ਝਰੀਟਾਂ ਪਾਉਂਦੇ ਨਹੀਂ, ਆਏਂ ਕਰਨਾ।
ਠੀਕ ਆ, ਲੈ ਵੀ ਹੁਣ
ਠੀਕ ਹੈ, ਕੋਈ ਗੱਲ ਨਹੀਂ, ਜੇ ਖਰਾਬ ਹੋ ਗਏ ਤਾਂ ਤੁਹਾਡੇ ਪੈਸੇ ਹੀ ਲੱਗਣੇ ਆ, ਮੇਰੇ ਨਹੀਂ ਲੱਗਣੇ ਹੁਣ।
ਇਹ ਆਪਾਂ ਇੱਕ ਸਾਲ ਤੇ ਇਹਨੂੰ ਲਾਈ ਵੀ ਨਹੀਂ ਸੀ ਨਾ, ਕਿਉਂਕਿ ਮਸ਼ੀਨ ਆਪਣੇ ਕੋਲੇ ਆਲਰੇਡੀ ਹੈਗੀ ਸੀ, ਹਨਾ ਮਨਪ੍ਰੀਤ? ਕਿੰਨਾ ਚਿਰ ਤਾਂ ਇਹ ਪਈ ਹੋਈ ਰਹੀ ਇਦਾਂ ਹੀ।
ਇੱਕ ਸਾਲ ਆਪਾਂ ਯੂਜ਼ ਨਹੀਂ ਕੀਤੀ, ਬਾਅਦ ਚ ਆਪਾਂ ਲਗਾਉਣੀ ਸੀ।
ਹਾਂ, ਕਿੰਨਾ ਚਿਰ ਇਹ ਆਪਾਂ ਇਹਨੂੰ ਵਰਤਿਆ ਹੀ ਨਹੀਂਗਾ, ਤੇ ਫਿਰ ਉਦੋਂ ਬਾਅਦ ਚ ਇਹ
ਹੁਣ ਤਾਂ ਇਹ 5-6 ਸਾਲ ਹੋ ਗਏ।
ਹੁਣ ਚੱਲਦੀ ਇੱਥੇ ਪੱਕੀ ਡਿਊਟੀ ਇੱਥੇ ਲੱਗੀ ਵੀ ਆ।
ਹੋ ਗਏ।
ਕਿਉਂਕਿ ਸਾਫ਼ ਕਰਨ ਵਾਲੀ ਨਾ ਮਸ਼ੀਨ ਨੂੰ ਕੀ ਹੋਇਆ ਦੱਸੋ ਬਈ? ਕੋਈ ਕਲੀਨ ਕਰਨ ਵਾਲੀ ਆਏ ਆ, ਵਾਹ ਆ ਜੋ ਆ।
ਆਹ ਚੀਜ਼ਾਂ ਕਲੀਨ ਕਰਕੇ ਦੋ। ਇੱਕ ਉਹ ਇਹਨਾਂ ਜਿੱਥੋਂ ਪਾਣੀ ਆਉਂਦਾ ਉਹ ਸਾਰਾ ਸਾਫ਼ ਕਰਕੇ ਦੋ।
ਠੀਕ ਹੈ।
ਆਹ ਬੈਕ ਸਾਈਡ ਜਿਹੜੀ ਉਹ ਉਹੀ ਬੋਲੀ ਜਾਂਦੀ ਏ, ਤੇਰੇ ਵਾਂਗੂ ਆ, ਬਿਨਾਂ ਗੱਲ ਤੋਂ ਇਹ ਬੋਰ ਵਾਲਾ ਬਹੁਤ ਪਾਉਂਦੀ ਆ।
ਮੈਂ ਤਾਂ ਬਟਨ ਨੱਪਿਆ ਗਿਆ ਸੀ।
ਠੀਕ ਆ, ਦੇਖੀ ਕੱਢ ਕੇ ਕੀ ਨੁਕਸ ਦੇਖੀ ਲਈ ਮਾੜਾ ਜਿਹਾ ਹੁਣ ਖੋਲ ਕੇ ਵੀ ਕੀ ਪੈ ਗਿਆ ਇਹਨੂੰ।
ਠੀਕ ਹੈ ਸਾਰਾ।
ਹੈ ਪਾਣੀ ਨਹੀਂ ਜਾਂਦਾ ਇੱਥੋਂ ਦੀ, ਇਹਨੂੰ ਇੱਥੇ ਜਾਲੀ ਹੁੰਦੀ ਆ।
ਪਾਣੀ ਨਾ ਥੋੜਾ ਮਤਲਬ ਜਾਲੀਆਂ ਸਾਫ਼ ਕਰਨ ਵਾਲੀਆਂ।
ਇਹਨੂੰ ਕਰਦੇ ਬੰਦ, ਇੱਥੇ ਹੁੰਦੀ ਆ
ਇਹ ਤੁਸੀਂ
ਜਾਲੀ ਦਾ ਵੀ ਮਿੱਤਰੋ ਸਾਫ ਆ ਪਿੱਛੋਂ, ਨੁਕਸ ਕੋਈ ਹੋਰ ਹੀ ਪੈ ਗਿਆ। ਪਾਣੀ ਛੱਡ ਕੇ ਕਿੰਨਾ ਕੁ ਆਉਂਦਾ ਬੱਚੇ ਦੇ?
ਉਨਾ ਨਹੀਂ ਆਉਂਦਾ।
ਪਾਣੀ ਘੱਟ ਲੈਂਦੀ ਹੈ ਨਾ।
ਹੂੰ।
ਉਧਰੋਂ ਪਿੱਛੋਂ ਦਾ ਪੈਪ 'ਚ ਪਾਣੀ ਪੂਰਾ ਆ ਰਿਹਾ, ਇਹਦਾ ਮਤਲਬ ਸੰਨ 'ਚ ਨਾ ਕੋਈ ਫਸਿਆ ਹੋਵੇ ਇਹਦੇ, ਹਨਾ?
ਹੂੰ।
ਹੂੰ। ਆ ਕੱਢੀ ਬਾਹਰ ਢੱਕਣ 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 ਢੱਕਣ। ਐ ਹੁਣ ਇਹ ਨਹੀਂ ਪਤਾ ਲੱਗਣਾ ਵੀ ਕਿੱਧਰ ਦੀ ਪਾਣੀ ਆਉਂਦਾ ਇਹਦੇ 'ਚ। ਲਓ ਬਈ, ਮਸ਼ੀਨ ਤਾਂ ਸਾਡੀ ਚੱਲੀ ਨਹੀਂ, ਆਹ ਮਸ਼ੀਨ ਸਾਡੀ ਚਾਲੂ ਹੋ ਗਈ ਆ। ਖਿੱਚਦੇ ਕੰਮ ਕਰਾ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ।
ਪੂਰੀ ਤਾਂ ਉਹ ਬਿਠਾਤੀ ਆ ਮਸ਼ੀਨ ਬੰਦ।
ਲੈ ਧੁੱਪ ਇੰਨੀ ਕਿੰਨੀ ਚੜੀ ਆ ਲੈ, ਹਜੇ ਤਾਂ ਸਵੇਰ ਦੇ ਵੱਜੇ ਹੀ 9 ਵੀ ਨਹੀਂ ਵੱਜੇ ਹਜੇ ਤਾਂ। ਫਰਕ ਪੈ ਚੱਲਿਆ, ਆਪਣੇ ਬੂਟੇ ਵੀ ਹਰੇ ਭਰੇ ਹੋਣੇ ਸ਼ੁਰੂ ਹੋ ਗਏ ਆ। ਤੇ ਬਹੁਤ ਗਰਮੀ ਨੇ ਐਤਕੀ ਤਾਂ ਪੂਰੀ ਤਸੱਲੀ ਕਰਾਤੀ ਆ। ਆਹ ਆਪਣੇ ਪੀਜਨ ਦੇਖੋ ਖੇਡ ਰਹੇ ਪੂਰੇ ਇੰਜੋਏ ਕਰਦੇ ਹੋਏ। ਕਿੱਧਰ ਚੜੀ ਜਾਂਦੇ ਓਏ? ਹੈਂ, ਉਹ ਉੱਥੇ ਬੈਠਾ ਕਰੋ ਸ਼ੈੱਡ ਤੇ, ਤਾਂ ਉੱਥੇ ਬਹਿੰਦੇ ਨੇ ਤੁਸੀਂ। ਤੇ ਆਪਣਾ ਮੋਕੋ ਆ, ਆਪਣਾ ਮੋਕੋ। ਹਾਂ ਹਾਂ, ਕਿਵੇਂ ਆ? ਹਾਂ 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 ਹਾਂ। ਚੱਲ ਚੱਲ ਪੱਠੇ ਚੱਕ ਕੇ ਲਿਆਈ, ਹੋਰ ਪਾਸੇ ਨਾ ਭਾਜੀਂਗੇ ਪਾਸੇ। ਇੱਧਰ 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 ਦੇਖ ਕਿੱਧਰ ਵੜਦਾ। ਦੋਸਤੋ, ਪੱਠੇ ਚੱਕਣ ਵਾਲਾ ਕੰਮ ਹੁਣ ਆ ਗਿਆ ਵਾਰੀ। ਅੱਜ ਸਗੋਂ ਹੋ ਗਏ ਲੇਟ ਤੇ ਚਰੀ ਹੋ ਗਈ ਬਹੁਤ ਵੱਡੀ ਵੱਡੀ। ਇਹਨੂੰ ਚੱਕਣੀ ਵੀ ਇੱਕ ਵੱਡੀ ਚੁਣੌਤੀ ਹੁੰਦੀ ਹੈ ਕਿ ਫਸਦੇ ਹੀ ਜਾਂਦੇ ਆ। ਘਰ ਦੇ ਕੋਲੇ ਆਪਣੇ ਪੱਠੇ ਆ ਤੇ ਇੱਥੋਂ ਹੀ ਵੱਢ ਕੇ ਤੇ ਇੱਥੋਂ ਚੱਕ ਲੈਣੇ ਹੁੰਦੇ ਆ। ਤੇ ਉਹ ਕਿੰਨੀ ਜ਼ਿਆਦਾ ਹਾਈਟ ਪੱਠਿਆਂ ਦੀ ਹੋਈ ਪਈ ਚਰੀ ਦੀ। ਲਓ 10 ਫੁੱਟ ਲੈਂਥ ਹੋ ਗਈ ਹੋਊਗੀ ਚਰੀ ਦੀ ਆਰਾਮ ਦੇ ਨਾਲ ਹੀ, ਕਿਉਂਕਿ 5 ਫੁੱਟ 9 ਇੰਚ ਤਾਂ ਮੇਰੀ ਹਾਈਟ ਹੀ ਹੈਗੀ ਆ। ਤੇ ਪਿੱਛੇ ਦੇਖੋ ਕਿੰਨੇ ਉੱਚੇ ਹੋਏ ਪਏ, 4-4 ਫੁੱਟ ਉੱਚੀ ਹੈ ਚਰੀ ਮਗਰੋਂ। ਪਰ ਐਤਕੀ ਬੀਜ ਬਹੁਤ ਵਧੀਆ ਵਧੀਆ ਨਿਕਲਿਆ ਆਪਣਾ ਇਹ, ਤੇ ਡਿੱਗੀ ਨਹੀਂ ਐਤਕੀ ਚਰੀ ਇਹ, ਨਹੀਂ ਤਾਂ ਏਡੀ ਏਡੀ ਚਰੀ ਆਪਣੀ ਕਦੇ ਖੜਦੀ ਨਹੀਂ, ਡਿੱਗ ਪੈਂਦੀ। ਐਤਕੀ ਬੀਜ ਦੀ ਕੁਆਲਿਟੀ, ਜੜ੍ਹਾਂ ਡੂੰਘੀਆਂ ਗਈਆਂ ਹੋਈਆਂ ਇਹਦੀਆਂ। ਤੇ ਇਹ ਵੀ ਹੋ ਸਕਦਾ ਕਿ ਮੀਂਹ ਪੈ ਕੇ ਹਨੇਰੀ ਨਹੀਂ ਵਗੀ, ਉਹਦੇ ਨਾਲ ਵੀ ਆਪਾਂ ਨੂੰ ਉਸ ਦਾ ਬਚਾਅ ਰਹਿ ਗਿਆ ਹੋਵੇ। ਤੇ ਇੱਧਰ ਵਾਲੇ ਪੱਠੇ ਵੀ ਹੁਣ ਕਿੱਡੇ ਕਿੱਡੇ ਹੋਏ ਪਏ ਆ। ਸੋ ਗਾਵਾਂ ਆਪਣੀਆਂ ਹੈਗੀਆਂ ਦੋ ਤੇ ਪੱਠੇ ਜ਼ਿਆਦੇ ਆ ਆਪਣੇ ਕੋਲੇ, ਤੇ ਇਸੇ ਕਰਕੇ ਫਿਰ ਥੋੜ੍ਹੇ ਵੱਧ ਵੀ ਜ਼ਿਆਦੇ ਜਾਂਦੇ, ਵੱਢਣੇ ਉਹ ਉਨੇ ਕੀ ਹੁੰਦੇ ਆ। ਹੁਣ ਆਹ ਪੱਠੇ ਚੱਕ ਲਈਏ, ਪਿਛਲੇ ਪਾਸੇ ਤਾਂ ਫੋਟ ਵੀ ਰਲਦੀ ਆਉਂਦੀ ਆ, ਤੇ ਪੱਠੇ ਚੱਕ ਲਈਏ, ਫਿਰ ਮਿਸਤਰੀ ਸਾਹਿਬ ਵੀ ਆਉਣ ਵਾਲੇ ਆ। ਤੇ ਅੱਜ ਆਉਣਾ ਦੂਜਿਆਂ ਨੇ, ਆਪਾਂ ਦੱਸਿਆ ਸੀ ਸਰਵਿਸ ਵਾਲਿਆਂ ਨੇ ਵੀ ਆਉਣਾ, ਤੇ ਮਿਸਤਰੀ ਸਾਹਿਬ ਨੇ ਅਜੇ ਆਉਣ ਸਾਰ ਵਾਲਪੇਪਰ ਹੀ ਲੱਗਣਾ ਲਾਉਣ, ਠੀਕ ਆ। ਤੇ ਫਿਰ ਕਰਦੇ ਆ ਕੰਟੀਨਿਊ ਵਲੌਗ, ਜੁੜੇ ਰਹੋ ਸਾਰੇ ਜਣੇ, ਠੀਕ ਹੈ ਜੀ। ਪੱਠੇ ਆਪਾਂ ਲੈ ਆਂਦੇ ਚੱਕ, ਤੇ ਇੰਨੇ ਅੱਡੇ ਵਿੱਚ ਪੱਠੇ ਪਹਿਲਾਂ ਹੀ ਆਲਰੇਡੀ ਪਏ ਹੋਏ ਆ, ਇਸੇ ਪੱਠੇ ਥੋੜ੍ਹੇ ਵੱਢੇ ਆਪਾਂ, ਗਰਮੀ ਜ਼ਿਆਦੇ ਆ। ਸੋ ਦੋਵਾਂ ਤੋਂ ਆਪਣੇ ਪਸ਼ੂ ਹੋ ਗਏ ਚਾਰ, ਇੱਕ ਨਵਾਂ ਕਾਕਾ ਆ ਗਿਆ ਘਰੇ। ਓਏ ਓ ਵੀਰਾ, ਭੈਣ ਭਰਾ ਇੱਕੋ ਜਿਹੇ ਲੱਗਦੇ ਦੋਨੇ। ਤੇ ਇੱਕ ਆਪਣੇ ਘਰੇ ਜਿਹੜੀ ਆਹ ਚੀਜ਼ ਬਣੀ ਸੀ ਨਾ, ਰੋਜ਼ ਇਹ ਭਰ ਜਾਂਦੀ ਆ। ਆਹ ਚੀਜ਼ ਬਣਾਈ ਸੀ ਆਪਾਂ ਨਵੀਂ ਅੱਗ ਲਾਉਣ ਵਾਸਤੇ ਸਪੈਸ਼ਲ, ਤੁਸੀਂ ਦੇਖੀ ਹੋਊਗੀ। ਦਿਨ ਦਿਨ ਮਿਸਤਰੀਆਂ ਦੇ ਘਰੇ ਕੰਮ ਚੱਲਦੇ, ਰੋਜ਼ ਦੀ ਰੋਜ਼ ਭਰੀ ਹੁੰਦੀ ਆ ਤੇ ਰੋਜ਼ ਦੀ ਰੋਜ਼ ਅੱਗ ਲੱਗਦੀ। ਜਿੱਦਾਂ ਹੁਣ ਲਾਈਟਾਂ ਵਗੈਰਾ ਉੱਪਰ ਲੱਗੀ ਜਾਂਦੀਆਂ ਨੇ ਸਾਰਿਆਂ ਦੇ ਡੱਬੇ ਡੁੱਬੇ, ਆਪਾਂ ਰੂੜੀ ਤੇ ਨਹੀਂ ਸਿੱਟਣੇ ਸਾਰੇ, ਆਪਾਂ ਇੱਥੇ ਅੱਗ ਲਾ ਦੇਣੀ ਇਹਨਾਂ ਨੂੰ, ਕਿਉਂਕਿ ਫਿਰ ਪ੍ਰਦੂਸ਼ਣ ਬਹੁਤ ਫੈਲਦਾ ਜੇ ਆਪਾਂ ਗੰਦ ਐਂ ਖਿਲਾਰਾਂਗੇ ਨਾ। ਲਿਫਾਫੇ ਕਦੇ ਗਲਦੇ ਹੀ ਨਹੀਂਗੇ, ਇਹਨਾਂ ਨੂੰ ਇੱਥੇ ਜਲਾ ਦਿੱਤਾ ਜਾਂਦਾ। ਠੀਕ ਹੈ ਜੀ। ਲਓ ਹੁਣ ਆਪਾਂ ਇਹਨੂੰ ਲਾ ਦੇਣੀ ਇੱਥੇ ਅੱਗ ਸੈਂਟਰ 'ਚ ਕਰਕੇ, ਇੱਥੇ ਕਰਕੇ ਬੂਟਿਆਂ ਨੂੰ ਸੇਕ ਨਾ ਪਵੇ, ਨਹੀਂ ਫਿਰ ਉੱਪਰ ਉੱਪਰ ਅੱਗ ਉੱਚੀ ਜਾਂਦੀ ਆ ਤੇ ਬੋਹੜ ਨੂੰ ਜਾਂ ਆਪਣੇ ਆਹ ਜਿਹੜੇ ਬੂਟੇ ਇਹਨਾਂ ਨੂੰ ਸੇਕ ਨਾ ਲੱਗ ਜਾਏ, ਇਸ ਕਰਕੇ ਵਿਚਾਲੇ ਕਰਕੇ ਲਾ ਦਿੱਤੀ ਆ ਤੇ ਸਵਾਹ ਮੱਚ ਕੇ ਥੱਲੇ ਨਿਕਲ ਜਾਂਦੀ ਸਾਰੀ। ਹੁਣ ਸਾਰਾ ਇਹ ਸਵਾਹ ਨੀਚੇ ਨਿਕਲ ਜਾਣੀ ਇਹਦੇ ਵਿੱਚ ਸਾਰੀ, ਤੇ ਨਾਲੇ ਅੱਗ ਉੱਡਦੀ ਨਹੀਂ, ਮਤਲਬ ਕਿ ਕੂੜਾ ਥੱਲੇ ਇਹਦੇ ਵਿੱਚ ਜਿੰਨੀ ਸਵਾਹ ਦੀ ਢੇਰੀ ਥੱਲੇ ਲੱਗ ਜਾਣੀ ਆ। ਡਰੰਮ ਨੇ ਆਟੋਮੈਟਿਕ ਆਪਣੇ ਆਪ ਹੀ ਖਾਲੀ ਹੋ ਜਾਣਾ, ਕਿਉਂਕਿ ਵਿੱਚ ਜਾਲ ਬਣਾ ਕੇ ਲਾਇਆ ਹੋਇਆ। ਜਿੱਦਾਂ ਆਪਾਂ ਜਾਲ ਤੂੜੀ ਵਾਲੀ ਮਸ਼ੀਨ 'ਚ ਨਹੀਂ ਲਾਇਆ ਹੁੰਦਾ ਸਰੀਆਂ ਦਾ, ਸੇਮ ਜਾਲ ਉੱਦਾਂ ਬਣਾ ਕੇ ਥੱਲੇ ਮੇਰਾ ਲਾਇਆ ਹੋਇਆ। ਤੇ ਸਾਰਾ ਇੱਥੇ ਸਵਾਹ ਬਣ ਜੂਗੀ, ਸਵਾਹ ਚਾ ਕੇ ਰੂੜੀ ਉੱਤੇ ਪੈ ਜੂਗੀ ਜਾਂ ਸਬਜ਼ੀਆਂ ਨੂੰ ਪਾ ਦਾਂਗੇ, ਤੇ ਨਾਲੇ ਤਾਂ ਖਾਦ ਬਣ ਜਾਂਦੀ, ਨਾਲੇ ਆ ਇੱਦਾਂ ਸਾਰਾ ਜਿਹੜਾ ਗੰਦ ਆ ਜੇ ਆਪਾਂ ਬਾਹਰ ਖਿਲਾਰਾਂਗੇ ਤਾਂ ਇਹਨੇ ਗਲਣਾ ਤਾਂ ਹੈ ਨਹੀਂਗਾ, ਫਿਰ ਹਵਾ 'ਚ ਉੱਡਿਆ ਫਿਰਦਾ। ਸੋ ਉਹ ਚੀਜ਼ਾਂ ਭੈੜੀਆਂ ਲੱਗਦੀਆਂ ਨੇ, ਹੈ ਨਾ। ਤੇ ਹੁਣ ਆਹ ਸਾਰਾ ਸਵਾਹ ਮੱਚ ਕੇ ਹੋ ਜਾਊਗਾ।
ਲਓ ਵੀ ਦੋਸਤੋ, ਆਪਣਾ ਟੇਬਲ ਰੈਡੀ ਹੋ ਚੁੱਕਿਆ ਜੀ ਤੇ ਮਿਸਤਰੀ ਸਾਹਿਬ ਜਿੱਥੇ ਆਪਣਾ ਲੋਗੋ ਲੱਗਣਾ ਬੁਟੀਕ ਦਾ, ਉਹ ਜਗ੍ਹਾ, ਉਹ ਪਾਰਟ ਨੂੰ ਬਣਾਉਣ ਦੇ ਵਿੱਚ ਲੱਗੇ ਹੋਏ ਆ। ਲਓ ਜੀ, ਲਾਤੀ ਇੱਥੇ ਵਾਈਟ ਪੱਟੀ, ਇਹਦੇ ਉੱਤੇ ਆਪਣਾ ਲੋਗੋ ਬੁਟੀਕ ਦਾ ਆਊਗਾ ਟੇਬਲ ਦੇ ਉੱਪਰ। ਚਲੋ ਜੀ। ਕਬੂਤਰ ਆਪਣੇ ਆਏ ਫਿਰਦੇ ਦੂਜੇ ਵਿਹੜੇ 'ਚ, ਡੈਡੀ ਜੀ ਬੈਠੇ ਆ ਤੇ ਉਹਨੂੰ ਐਂ ਲੱਗਦਾ ਸ਼ਾਇਦ ਮੈਨੂੰ ਕੁਛ ਖਾਣ ਨੂੰ ਪਾਊਗਾ, ਦਾਣੇ ਦੂਣੇ ਖਾਧੇ ਆ। ਅੱਜ ਆਪਣੇ ਪੱਕੇ ਵਿਹੜੇ 'ਚ ਕਦੇ ਨਹੀਂ ਆਏਗੇ, ਅੱਜ ਆਪਣੇ ਆਪ ਹੀ ਪੱਕੇ ਵਿਹੜੇ 'ਚ ਆਏ ਫਿਰਦੇ ਆ ਮਸਤੀ ਮਾਰ ਮਾਰ ਕੇ। ਹੁਣ ਵਾਪਸ ਮੁੜਦੇ ਜਾਂਦੇ ਉੱਧਰ ਨੂੰ ਹੀ, ਜਿੱਥੋਂ ਉੱਡ ਕੇ ਆਏ ਸੀ ਦੂਸਰੀ ਸਾਈਡ। ਸੋ ਇਹ ਵੀ ਪੂਰੇ ਘਰ ਦੇ ਵਿੱਚ ਟਹਿਲਦੇ ਆ, ਇੰਜੋਏ ਕਰਦੇ ਆ ਪੂਰਾ, ਦੇਖਦੇ ਆ ਵੀ ਕਿੱਧਰ ਕਿਵੇਂ ਆ। ਇਹਨਾਂ ਨੂੰ ਇਹ ਵੀ ਪਤਾ ਵੀ ਇਹ ਵੀ ਸਾਡਾ ਘਰ ਆ। ਤੇ ਸਾਰੇ ਕਬੂਤਰ ਰੀਸੋ ਰੀਸ ਸਾਰੇ ਗੇੜੇ ਕੱਢ ਕੇ ਗਏ ਆ। ਆ ਵੀ ਅੱਧੇ ਉੱਡ ਉੱਡ ਇੱਧਰ ਆ ਗਏ ਆ। ਤੇ ਐਸ਼ ਵੀ ਚੱਕੀ ਹੁੰਦੀ ਨਾਲ ਬੱਚੇ ਕਬੂਤਰਾਂ ਦੇ, ਇਹਨੂੰ ਬੜਾ ਪਿਆਰ ਹੁੰਦਾ ਕਬੂਤਰਾਂ ਦੇ ਨਾਲ। ਆਵੇ ਹੁਣ ਕਬੂਤਰ ਦਾ ਬੱਚਾ ਚੱਕੀ ਫਿਰਦੀ ਆ। ਹੁਣ ਆਪਣਾ ਮੇਨ ਸ਼ੀਸ਼ਾ ਲੱਗਣ ਜਾ ਰਿਹਾ ਜੀ। ਲੜੀਆਂ ਵਗੈਰਾ ਵਿੱਚ ਲੱਗ ਗਈਆਂ ਨੇ, ਵਿੱਚ ਜਿਹੜੀ ਲਾਈਟ ਜਗਣੀ ਆ ਉਹ ਸਾਰੀ ਵਿੱਚ ਮੁਕੰਮਲ ਹੋ ਗਈ ਆ। ਸੋ ਸ਼ੀਸ਼ੇ ਦੀ ਇਹ ਸਾਡੇ ਵਾਸਤੇ ਇੱਕ ਬਹੁਤ ਵੱਡੀ ਚੁਣੌਤੀ ਆ, ਕਿਉਂਕਿ ਸ਼ੀਸ਼ੇ ਦੀ ਲੈਂਥ ਹੈਗੀ 8 ਬਾਈ 3 ਫੁੱਟ ਤੇ 8 ਫੁੱਟ ਲੈਂਥ ਬਹੁਤ ਲੰਬੀ ਹੋ ਜਾਂਦੀ ਆ। ਆਪਣੇ ਜਿਹੜਾ ਦਰਵਾਜ਼ਾ ਲੱਗਾ ਉਹਦੇ ਬਰਾਬਰ ਐਡਾ ਲੰਬਾ ਸ਼ੀਸ਼ਾ ਲੱਗਣਾ ਇਹ। ਸੋ ਬਹੁਤ ਡਰ ਲੱਗਦਾ, ਇੱਕ ਸ਼ੀਸ਼ਾ ਅਸੀਂ ਤੋੜ ਚੁੱਕੇ ਹਾਂ ਤੇ ਡਰ ਲੱਗਦਾ ਵੀ ਦੂਜਾ ਨਾ ਟੁੱਟ ਜੇ। ਸੋ ਅੱਜ ਵੱਡਾ ਸ਼ੀਸ਼ਾ ਮਿਰਰ ਲੱਗਣਾ, ਜਿਹਦੇ ਵਿੱਚ ਆਪਾਂ ਆਪਣੀ ਵੀਡੀਓ ਵਗੈਰਾ ਸ਼ੂਟ ਕਰਿਆ ਕਰਾਂਗੇ। ਤੇ ਮਿਸਤਰੀ ਸਾਹਿਬ ਵੀ ਪੂਰੇ ਅੱਜ ਜੋਸ਼ ਦੇ ਵਿੱਚ ਆ ਤੇ ਸ਼ੀਸ਼ਾ ਆਪਣਾ ਲੱਗ ਚੁੱਕਿਆ। ਤੇ ਸ਼ੈਂਕੀ ਦੇਖੋ ਤੁਸੀਂ, ਸ਼ੈਂਕੀ ਆਰਾਮ ਦੇ ਨਾਲ ਸੁੱਤਾ ਪਿਆ ਕੰਬਲ ਦੇ ਵਿੱਚ, ਉੱਪਰ ਚੱਲ ਰਿਹਾ ਏਸੀ। ਸੋ ਇਹਦੇ ਨਜ਼ਾਰੇ ਆ ਪੂਰੇ। ਦੇਖੋ ਦੇਖੋ, ਪੂਰਾ ਐਨ ਸੁੱਤਾ ਪਿਆ ਘੂਕ, ਇਹਨੇ ਸਾਰਾ ਵੇਖਣਾ ਹੁੰਦਾ ਕੀ ਕਰ ਰਹੇ ਆ ਘਰੇ ਇੱਥੇ। ਏਸੀ ਦੀ ਸਰਵਿਸ ਵਾਲੇ ਆ ਗਏ ਆ ਜੀ। ਸੋ ਤੁਹਾਨੂੰ ਏਸੀ ਦੀ ਹਾਲਤ ਦਿਖਾਉਣਾ ਮੈਂ, ਮਿਸਤਰੀਆਂ ਨੇ ਕੀ ਕੀਤੀ ਆ। ਆਹ ਦੇਖੋ ਕਿੱਡਾ ਕਿੱਡਾ ਮੈਟ ਚੜ੍ਹਿਆ ਹੋਇਆ ਉੱਤੇ। ਦੇਖੋ, ਜੇ ਆਪਾਂ ਇੱਦਾਂ ਹੀ ਚਲਾ ਦਿੰਦੇ, ਨਵਾਂ ਏਸੀ ਸੀਗਾ ਤਾਂ ਆਪਾਂ ਏਸੀ ਖਰਾਬ ਹੋ ਜਾਣਾ। ਦੇਖੋ ਕਿੰਨੀ ਜ਼ਿਆਦਾ ਮਿੱਟੀ ਹੈ ਇਹਦੇ ਵਿੱਚ। ਇਹਨੂੰ ਆਪਾਂ ਵਾਲਪੇਪਰ, ਹੁਣ ਆਪਣਾ ਵਾਲਪੇਪਰ ਲੱਗਣਾ ਤੇ ਆਪਣੇ ਕੁਦਰਤੀ ਬੰਦੇ ਆ ਗਏ ਵਾਲ ਦੂਜੇ ਕਰਨ ਵਾਲੇ ਸਰਵਿਸ। ਤੇ ਮੈਂ ਕਿਹਾ ਯਾਰ ਸਰਵਿਸ ਪਹਿਲਾਂ ਪਹਿਲਾਂ ਕਰਵਾ ਲਈਏ ਏਸੀ ਦੀ। ਸੋ ਟਾਈਮ 'ਤੇ ਬਾਈ ਹੁਣ ਵਾਲਪੇਪਰ ਲੱਗਣਾ ਤੇ ਆਪਾਂ ਪਹਿਲਾਂ ਪਹਿਲਾਂ ਹੀ ਸਾਰੀ ਆ ਮਿੱਟੀ ਮੁੱਟੀ ਸਾਰੀ ਸਾਫ਼ ਹੋ ਜਾਣੀ, ਫਿਰ ਗੰਦੇ ਛਿੱਟੇ ਕੰਧ 'ਤੇ ਪੈ ਗਏ ਤਾਂ ਆਪਣਾ ਵਾਲਪੇਪਰ ਖਰਾਬ ਹੋ ਸਕਦਾ ਹੈ ਨਾ। ਤੇ ਦੇਖੋ ਕਿੰਨਾ ਗੰਦ ਪਿਆ ਹੋਇਆ ਵਿੱਚ ਏਸੀ ਦੇ। ਹੁਣ ਜਦੋਂ ਸਾਫ਼ ਕਰਾਂਗੇ, ਗਾਰਾ ਵੇਖੋ ਨਿਕਲਦਾ ਕਿਵੇਂ ਵਿੱਚੋਂ। ਆ ਬਾਹਰ ਜਿਹੜਾ ਆਪਣਾ ਹੈਗਾ ਉੱਪਰਲਾ, ਇਹ ਤਾਂ ਠੀਕ ਹੀ ਸੀਗਾ, ਜਿਹੜਾ ਉੱਪਰ ਲੱਗਾ ਹੋਇਆ ਆਪਣੀ ਛੱਤ ਦੇ ਉੱਪਰ ਲੱਗਾ ਹੁੰਦਾ ਪੱਖਾ ਜਿਹਾ, ਉਹ ਤਾਂ ਹਜੇ ਪੂਰਾ ਬਿਲਕੁਲ ਗੰਦਾ ਨਹੀਂ, ਉਹ ਤਾਂ ਸਾਫ਼ ਹੀ ਆ। ਜਿਹੜਾ ਅੰਦਰਲਾ ਬਲੋਰ ਸੀਗਾ, ਜਿਹੜਾ ਹਵਾ ਸਿੱਟਣ ਵਾਲਾ ਸੀਗਾ, ਉਹ ਪੂਰਾ ਭਰ ਚੁੱਕਿਆ ਸੀਗਾ ਆਪਣਾ। ਬਹੁਤ ਬੁਰਾ ਹਾਲ ਸੀ, ਕਿਉਂਕਿ ਬਰੀਕ ਜਦੋਂ ਇਹ ਗ੍ਰਾਈਂਡਰ ਵਗੈਰਾ ਚਲਾਉਂਦੇ ਨੇ, ਬਰੀਕ ਮਿੱਟੀ ਬਹੁਤ ਉੱਡਦੀ ਆ, ਜਿਹੜੀ ਆ ਜਾਲੀ ਵੀ ਕੰਟਰੋਲ ਨਹੀਂ ਕਰਦੀ, ਸਿੱਧੀ ਕੋਇਲਾਂ ਦੇ ਉੱਪਰ ਜੰਮ ਜਾਂਦੀ ਜਾ ਕੇ, ਹੈ ਨਾ। ਅਤੇ ਆਹ ਵੇਖੋ ਹੁਣ ਨਾਲ ਦੀ ਨਾਲ ਸਫਾਈ ਕਿਵੇਂ ਆਉਂਦੀ, ਦੇਖੋ ਨਾਲ ਦੀ ਨਾਲ ਜਿੱਥੇ ਵੱਜਦਾ ਕਿਵੇਂ ਚੌਂਕਾਂ ਵੱਜਦੀਆਂ ਨੇ ਅਤੇ ਕਿੰਨੀ ਕਿੰਨੀ ਮਿੱਟੀ ਚੜ੍ਹੀ ਹੋਈ ਆ। ਅਤੇ ਪੂਰਾ ਐਨ ਗਾਰਾ ਹੀ ਆ ਰਿਹਾ ਥੱਲੇ ਵਿੱਚ ਬਾਲਟੀ ਦੇ।
ਦੇਖੋ ਕਿੰਨਾ ਬੁਰਾ ਹਾਲ ਆ। ਆਪਾਂ ਏਸੀਆਂ ਦੀ ਸਰਵਿਸ ਦੂਜਿਆਂ ਦੀ ਕਰਵਾ, ਦੂਜਿਆਂ ਦੀ ਵੀ ਇੱਕ ਵਾਰੀ ਪਹਿਲਾਂ ਤਾਂ ਕਰਵਾਈ ਸੀਗੀ ਤੇ ਦੂਜੇ ਆਪਾਂ ਕਮਰੇ ਦੀ ਵੀ ਏਸੀ ਦੀ ਵੀ ਸਰਵਿਸ ਕਰਾ ਦੇਣੀ ਆਪਾਂ। ਆਹ ਵੇਖੋ ਕਿੰਨਾ ਗਾਰਾ ਨਿਕਲਦਾ ਪਿਆ ਵਿੱਚੋਂ। ਲੋ ਵੀ ਦੋਸਤੋ, ਹੁਣ ਐਂਡ ਵਾਲੇ ਪੜਾਵਾਂ ਦੇ ਵਿੱਚ ਪਹੁੰਚ ਗਏ ਆਪਾਂ ਤੇ ਇੱਕ ਤਾਂ ਆਪਣਾ ਬਣਨ ਜਾ ਰਿਹਾ ਇਹਦਾ, ਮੈਂ ਕਿਹਾ ਬਾਕਸ ਬਣਾ ਲਈਏ। ਹੁਣ ਜਾਂਦੇ ਜਾਂਦੇ ਮਿਸਤਰੀ ਦਾ ਵੀ ਘਰ ਦੇ ਕਹਿੰਦੇ ਹੁੰਦੇ ਪੀੜ੍ਹੀਆਂ ਬਣਾ ਦਿਓ, ਆਹ ਕਰ ਦਿਓ, ਉਹ ਕਰ ਦਿਓ, ਹੁਣ ਉਹ ਕੰਮ ਤੇ ਆ ਗਏ ਆਪਾਂ। ਠੀਕ ਆ, ਮਿਸਤਰੀ ਸਾਹਿਬ ਅੱਕਿਆ ਬੈਠਾ ਹੂੰ ਵੀ ਹੁਣ। ਤੇ ਇਹਦਾ ਆਪਾਂ ਜਿਹੜਾ ਕਾਰ ਵਾਸ਼ਰ ਇਹਨੂੰ ਪੱਕਾ ਹੀ ਫਿਕਸ ਕਰ ਦੇਣਾ ਉੱਥੇ ਆਪਾਂ, ਗੱਡੀ ਤਾਂ ਰੋਜ਼ ਧੋਣੀ ਪੈਂਦੀ ਆ। ਇਹਨੂੰ ਫਿਰ ਅਸੈਂਬਲ ਕਰਨਾ, ਤਾਰਾਂ ਤੂਰਾਂ ਲਾਉਣੀਆਂ, ਪਾਈਪਾਂ ਲਾਉਣੀਆਂ, ਰੋਜ਼ ਕੱਢਣਾ ਪੈਂਦਾ, ਝੰਜਟ ਬਹੁਤ ਜ਼ਿਆਦਾ। ਇਹਨੂੰ ਪੱਕਾ ਹੀ ਆਪਾਂ ਕੰਧ ਨਾਲ ਫਿਕਸ ਕਰ ਦਾਂਗੇ। ਇਹਦਾ ਬਾਕਸ ਬਣਾ ਰਹੇ ਆ, ਠੀਕ ਆ। ਉਸ ਤੋਂ ਬਾਅਦ ਜਿਹੜਾ ਸਾਡਾ ਕੈਬਨ ਆ, ਇਹਦੇ ਵਿੱਚ ਆਪਣਾ ਟੀਵੀ ਰੱਖਿਆ ਹੁੰਦਾ ਸੀਗਾ ਤੇ ਟੀਵੀ ਰੱਖਿਆ, ਟੀਵੀ ਬਹੁਤ ਚਿਰ ਚਲਾਇਆ, ਫਿਰ ਇਹਨੂੰ ਦੁਬਾਰਾ ਮੋਡੀਫਾਈ ਕਰਤਾ ਸੀਗਾ ਤੇ ਮਿਸਤਰੀਆਂ ਨੇ ਉੱਤੇ ਦੇ ਆਹ ਲਗਾਤਾ ਸੀਗਾ, ਬਟ ਹਾਲੇ ਵੀ ਉਹ ਗੱਲ ਨਹੀਂ ਬਣੀ। ਹੁਣ ਇਹਨੂੰ ਫਿਰ ਮੋਡੀਫਾਈ ਕੀਤਾ ਜਾਊਗਾ ਐਂਡ ਤੇ, ਕਿਉਂਕਿ ਸਮਾਨ ਆਪਣੇ ਕੋਲ ਸਨਮੇਕੇ ਦੀਆਂ ਸੀਟਾਂ ਸੂਟਾਂ ਥੋੜ੍ਹੀਆਂ ਵੱਧ ਗਈਆਂ ਸੀਗੀਆਂ, ਫੈਵੀਕੋਲ ਟੋਟੇ ਭੱਜੇ ਸਮਾਨ ਸਾਰਾ ਬਚ ਗਿਆ ਸੀਗਾ। ਤੇ ਫਿਰ ਇਹ ਸੋਚਦੇ ਹਾਂ ਇਹਨੂੰ ਆਪਾਂ ਸਨਮੇਕਾ ਲਾ ਕੇ, ਸਨਮੇਕਾ ਆਪਣੇ ਕੋਲ ਪਿਆ ਹੋਇਆ, ਫੈਵੀਕੋਲ ਵੀ ਹੈਗਾ, ਤੇ ਇਹਦੀਆਂ ਪੱਲੇ ਲੰਬੇ ਲਾ ਦਈਏ, ਆਹ ਸ਼ੀਸ਼ੇ ਸ਼ੂਸ਼ੇ ਵਿੱਚੋਂ ਕੱਢ ਦਈਏ, ਇਹਨੂੰ ਬੰਦ ਕਰ ਦਈਏ। ਇਹਦੇ ਵਿੱਚ ਮੇਰਾ ਸਾਰਾ ਸਮਾਨ ਇਹਦੇ ਵਿੱਚ ਪਿਆ ਹੋਇਆ ਸਾਰਾ, ਜਿੰਨਾ ਮਤਲਬ ਕਿ ਮਾਈਕਾਂ ਦੇ ਸਟੈਂਡ ਵਗੈਰਾ ਜਿਹੜੇ ਹੈਗੇ ਆ। ਬਾਕੀ ਇਹ 'ਚ ਮੇਰਾ ਆਪਦਾ ਜਿਹੜਾ ਮਿਊਜ਼ਿਕ ਵਾਲਾ ਸਮਾਨ ਸਾਰਾ ਸਾਂਭ ਜੂਗਾ। ਮਿਸਤਰੀ ਸਾਹਿਬ ਹਥੌੜੀ ਚੱਕੀ ਫਿਰਦੇ, ਦੇਖੋ ਇੱਧਰ। ਥੋੜ੍ਹੀ ਜਿਹੀ ਜਿਹੜੀ ਆਪਾਂ ਕੰਧ ਵਾਲਾ ਪਾਸਾ ਲਾਉਣਾ, ਉਹ ਥੋੜ੍ਹਾ ਜਿਹਾ ਫੱਟਾ ਲੰਬਾ ਰੱਖ ਲਈਏ ਕਿ ਨਹੀਂ, ਫੇਰ ਹੀ ਉਹ 'ਚ ਗਿੱਟੀ ਲੱਗੂਗੀ। ਆ ਲਓ ਜੀ, ਆਪਣੇ ਬਾਥਰੂਮ ਜਿਹੜੇ ਨਵੇਂ ਬਣਾਏ ਆ, ਉਹਨਾਂ ਦੇ ਤਖਤੇ ਸੀਗੇ ਇਹ, ਹੁਣ ਨਵੇਂ ਲਾਗੇ, ਪਹਿਲਾਂ ਆਹ ਤਖਤੇ ਲੱਗੇ ਹੁੰਦੇ ਸੀਗੇ। ਸੋ ਇਹਨਾਂ ਦੀ ਲੱਕੜ ਕੱਢ ਕੇ ਵਰਤਾਂਗੇ ਆਪਾਂ ਪੱਲੇ ਬਣਾਉਣ ਦੇ ਵਿੱਚ। ਮੌਸਮ ਠੰਡਾ ਹੋ ਗਿਆ। ਲਓ ਜੀ, ਕੈਮਨ ਆਪਣਾ ਕੀਤਾ ਪਿਆ ਮੂਧਾ, ਤੇ ਦੇਖੋ ਕਿਵੇਂ ਖਲਾਰੇ ਪਾਏ ਹੋਏ ਇਹਦੇ, ਲੱਤਾਂ ਲੁੱਤਾਂ ਤੋੜਤੀਆਂ ਫੜ ਕੇ, ਇਹਦਾ ਵੈਲ ਪੁਣਾ ਕੱਢਤਾ ਸਾਰਾ।